ਕੈ ਕਾਨੂੰਨ ਪਾ ਲੋਕਾਂ ਤੋਂ ਨਹੀਂ ਪੁੱਛਦੇ ਆ ਕਿਸਾਨਾਂ ਵਾਲੇ ਕਿਹੜਾ ਕਿਸਾਨਾਂ ਨੂੰ ਪੁੱਛ ਕੇ ਬਣਾਏ ਸੀਗੇ ਬਾਅਦ ਜਿਹੜੇ ਬਾਅਦ ਕਹਿੰਦੇ ਤਪੱਸਿਆ ਚ ਕਮੀ ਰਹਿ ਗਈ ਵਾਪਸ ਲੈ ਲੈ ਉਹ ਉਹਨਾਂ ਦੀਆਂ ਮੰਗਾਂ ਉੱਥੇ ਗਿਆ ਉੱਥੇ ਖੜੀਆਂ ਨੇ ਤੇ ਕੋਈ ਬਿੱਲ ਪਾਸ ਕਰਾਉਣਾ ਹੋਵੇ ਕੋਈ ਮਾਂ ਦੇ ਪੁੱਤੇ ਨਹੀਂ ਪੁੱਛਦੇ ਪਾਰਲੀਮੈਂਟ ਦੇ ਵਿੱਚ ਕੋਈ VOTING ਕਰਾ ਲਈ ਨਾ ਹਾਂ ਵਾਲੇ ਹਾਂ ਕਹੇ ਨਾ ਵਾਲੇ ਨਾ ਕਹੇ ਹਾਂ ਵਾਲੋਂ ਵੀ ਜੀ ਤੂੰ ਹੀ ਹਾਂ ਵਾਲੋਂ ਵੀ ਜੀ ਤੂੰ ਹੀ ਬਿੱਲ ਪਾਸ ਲੈ ਇਹ ਯਾਰ ਇਹ ਕੋਈ ਤਰੀਕਾ ਹੈ ਆ ਚੰਡੀਗੜ੍ਹ ਦੀਆਂ ਵੋਟਾਂ ਕਿਵੇਂ ਗਿਣੀਆਂ ਸੀ ਦੇਖਿਆ ਸੀ ਤੁਸੀਂ 36 ਵੋਟਾਂ ਗਿਣੀਆਂ ਕਿਵੇਂ ਗਿਣਦਾ ਸੀ ਉਹ ਜਦੋਂ ਸੁਪਰੀਮ ਕੋਰਟ ਨੇ ਬੁਲਾ ਲਿਆ ਚੰਦਰ ਚੂੜ ਨੇ ਕਹਿੰਦਾ ਜਦੋਂ ਟਿਕ ਮਾਰਕ ਲਾਉਂਦਾ ਸੀ ਇੱਧਰ ਕੋ ਦੇਖਦਾ ਸੀ ਉਹ ਕਹਿੰਦਾ ਨਹੀਂ ਬਸ ਉਹ ਕਹਿੰਦਾ ਕੈਮਰੇ ਲੱਗੇ ਹੋਏ ਸੀ ਕਿਉਂ ਤੁਹਾਨੂੰ ਪਤਾ ਹੈ ਲੱਗੇ ਹੋਏ ਸੀ ਤੇ ਫਿਰ ਟਿਕ ਮਾਰਕ ਕਿਉਂ ਕਰਦਾ ਸੀ ਕਹਿੰਦਾ ਜੀ ਮੈਂ ਤਾਂ ਤਾਂ ਕਰਦਾ ਸੀ ਕਹਿੰਦਾ ਵੀ ਉਹ ਖਰਾਬ ਵੋਟਾਂ ਸੀ ਉਹ ਜੇ ਕਮਾ ਕਰਕੇ ਮੈਂ ਕਰਦਾ ਸੀ ਵੀ ਕਿਤੇ ਸਹੀ ਵੋਟਾਂ ਚ ਰੰਗਣੀਆਂ ਜਾਣ ਕਹਿੰਦਾ ਲਿਆ ਦੋ ਵੋਟਾਂ ਲਗائیں ਚੀਪ ਜਸਸਾਹ ਸਾਹਿਬ ਕਹਿੰਦੇ ਦਸੇ ਚੋ ਕਿਹੜੀ ਖਰਾਬ ਹੈ ਤੂੰ ਝੂਠ ਬੋਲੇ ਮੇਰੇ ਮੂਰੇ ਵੀ ਹੁਣੀ ਅਜੇ ਤੱਕ ਅੰਡਾ ਪਹਿਲੀ ਨਾਲੇ ਤਾਂ ਉਹਨਾਂ ਨੇ ਵੋਟਾਂ ਉਹ ਵੈਲਿਡ ਕਰਤੀਆਂ ਤੇ ਨਾਲੇ ਪਹਿਲੀ ਵਾਰ ਹਿਸਟਰੀ ਚ ਹੋਇਆ ਕਿ ਸੁਪਰੀਮ ਕੋਰਟ ਨੇ ਚੰਡੀਗੜ੍ਹ ਦਾ ਮੇਅਰ ਆਮ ਆਦੀ ਪਾਰਟੀ ਦਾ ਡਿਕਲੇਅਰ ਕਰ ਦਿੱਤਾ ਕਿ ਬਣਾ ਮੈਂ ਇਹਦੇ ਤੇ ਇੱਕ ਤੁਹਾਨੂੰ ਚਾਰ ਲਾਈਨਾਂ ਸੁਣਾਉਣੀਆਂ ਚਾਹਣਾ ਕੁਝ ਭਾਜੀਪੀ ਦੇ ਸਮਰਥਕ ਵੀ ਆਏ ਹੋਣਗੇ ਕੋਈ ਗੱਲ ਨਹੀਂ ਕਈ ਵਾਰੀ ਉਹ ਪੇਜ ਵੀ ਦਿੰਦੇ ਆ ਵੀ ਥੋੜਾ ਦੇਖਿਓ ਭਲਵਾਂਤਵਨ ਕੀ ਕਹਿੰਦਾ ਸੀ ਕੋਈ ਨੀ ਕੋਈ ਨਹੀਂ ਜੋ ਰਿਪੋਰਟ ਤਾਂ ਦੇਣੀ ਪੈਂਦੀ ਆ ਉਹ ਕੀ ਕਰੀਏ ਉਹਨਾਂ ਨੂੰ ਮੈਂ ਕਹਿਣਾ ਭਾਜੀਪੀ ਵਾਲਿਆਂ ਨੂੰ ਵੀ ਉਹਨਾਂ ਨੂੰ ਇਹ ਦੱਸਦੇ ਭਵਾਂਤਮਨ ਐ ਕਹਿੰਦਾ ਸੀ ਆ ਜਿਹੜੇ ਚੰਡੀਗੜ੍ਹ ਦੇ ਪਿੱਛੇ ਜਿਵੇਂ ਕਰਦੇ ਆ ਇਹ ਕੰਮ ਕਿ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ ਗਰੀਬ ਦਾ ਬਾਲ ਖਡਾਉਣੇ ਵੇਂਦਾ ਐ ਤਾਂ ਕੀ ਹੋਇਆ ਆਪੇ ਤੁਰ ਜਾਵੇਗਾ ਧੱਕੇ ਨਾ ਮਾਰੋ ਝਾਲਮਾਂ ਅੱਗੇ ਮੌਤ ਦਹਾਈਆਂ ਪਾਉਂਦੀ ਰਹੀ ਬੇ ਰਾਈਫਲ ਅੱਗੇ ਵੀਰ ਨਹੀਂ ਸਕੇ ਨਾ ਮਾਰੋ ਜਿੱਤ ਲੈਣਾ ਤੇ ਖੋਹ ਲੈਣਾ ਜਿਵੇਂ ਚੰਡੀਗੜ੍ਹ ਹੈ ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ ਘਟੋ ਘਟ ਦੁੱਖੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ ਜਿੱਤ ਜੋ ਲੋਕਾਂ ਤੋਂ ਜਿੱਤ ਜੋ ਖਿੜੇ ਮੱਥੇ ਪਰਵਾਨ ਕਰਾਂਗੇ ਲੋਕ ਕੁਝ ਹੋਰ ਕਹੀ ਜਾਂਦੇ ਨੇ ਤੁਸੀਂ ਕੁਝ ਹੋਰ ਕਿਣੀ ਜਾਂਦੇ ਹੋ ਇਹ ਤਾਂ ਫਿਰ ਗਲਤ ਹੋ ਗਿਆ ਨਾ ਜੀ ਇਹ ਤਾਂ ਫਿਰ ਕਦੇ ਨਾ ਫਿਰ ਰੱਬ ਵੀ ਦੇਖਦਾ ਨਾ ਪਰਮਾਤਮਾ ਕੋ ਤੇ ਹੈਗਾ ਨਾ ਕਿਤੇ ਫਿਰ ਜਦੋਂ ਅੱਤ ਹੋ ਜਾਂਦੀ ਹੈ ਨਾ ਪੰਜਾਬੀ ਦਾ ਇੱਕ ਲਫ਼ਜ਼ ਹੈ ਅੱਤ ਆੜੇ ਤੇ ਅੱਧਕ ਤੱਤਾ ਅੱਤ ਜਦੋਂ ਕਿਸੇ ਚੀਜ਼ ਦੀ ਅੱਤ ਹੋ ਜਾਂਦੀ ਹੈ ਤਾਂ ਅੱਤ ਕਰਨ ਵਾਲੇ ਨੂੰ ਵੀ ਨਹੀਂ ਪਤਾ ਲੱਗਦਾ ਅੱਧਕ ਦੀ ਟਿੱਪੀ ਕਦੋਂ ਬਣ ਗਈ ਆੜੇ ਤੇ ਟਿੱਪੀ ਤੱਤਾ ਅੰਤ ਸੋ ਬੜੇ ਬੜੇ ਜ਼ਾਲਮ ਅਤੇ ਡਿਕਟਰ ਆਏ ਨੇ ਐਸ ਤਰ੍ਹਾਂ ਨਹੀਂ ਚੱਲ ਸਕਦਾ ਸੋ ਗੇਰਾ ਮਕਸਦ ਇਹ ਹੈ ਸਾਡੇ 3 ਕਰੋੜ ਲੋਕਾਂ ਦਾ ਕਸਟੋਡੀਅਨ ਹੋਣ ਦੇ ਨਾਤੇ ਕਿ ਹਰ ਵਰਗ ਤਰੱਕੀ ਕਰੇ ਅਸੀਂ ਇੱਕ ਲਕੀਰ ਨੂੰ ਛੋਟੀ ਕਰਕੇ ਆਪਣੀ ਲਕੀਰ ਵੱਡੀ ਨਹੀਂ ਕਰਨੀ ਅਸੀਂ ਜਿਹੜੀ ਲਕੀਰ ਵੱਡੀ ਕਰਨੀ ਉਹਨੂੰ ਵੱਡੀ ਕਰੀ ਮਜ਼ਦੂਰ ਵੀ ਤਰੱਕੀ ਕਰੇ ਮਜ਼ਦੂਰ ਨੂੰ ਰਿਸਪੈਕਟੇਬਲ ਪੇ ਮਿਲਣੀ ਚਾਹੀਦੀ ਹੈ ਪੈਨਸ਼ਨਾਂ ਮਿਲਣੀਆਂ ਚਾਹੀਦੀਆਂ ਕਿਸਾਨਾਂ ਦੀ ਐਮਐਸਪੀ ਜਾਂ ਉਹਨਾਂ ਦੇ ਫਸਲਾਂ ਦੇ ਭਾਅ ਮਿਲਣੇ ਚਾਹੀਦੇ ਆ ਵਪਾਰੀ ਨੂੰ ਪ੍ਰੋਪਰ ਮਾਰਜਿਨ ਮਿਲਣਾ ਚਾਹੀਦਾ ਜੋ ਬਣਦਾ ਉਹਦਾ ਉਹਨੂੰ ਫੈਸਿਲਟੀਆਂ ਉਹ ਮਿਲਣੀਆਂ ਚਾਹੀਦੀਆਂ ਜਿੰਨਾ ਉਹ ਰੈਵਨਿਊ ਦਿੰਦਾ ਹੈ। ਸੋ ਇਸ ਕਰਕੇ ਫੇਰ ਸਮਾਜ ਤਰੱਕੀ ਕਰੂਗਾ। ਜਦੋਂ ਸਾਰਾ ਸਮਾਜ ਇਕੱਠਾ ਤਰੱਕੀ ਕਰਦਾ ਹੈ ਫੇਰ ਦੇਸ਼ ਤਰੱਕੀ ਕਰੂਗਾ ਜੀ। ਕਿਸੇ ਨੂੰ ਢਾਕੇ ਕਿਸੇ ਨੂੰ ਪਰ ਦਿੱਕਤ ਇਹ ਹੈ ਜਿੱਥੋਂ ਦਾ ਸ਼ੁਰੂ ਕੀਤਾ ਸੀ। ਸਾਨੂੰ ਸਾਡੇ ਆਪਣਿਆਂ ਨੇ ਲੁੱਟਿਆ। ਇੱਕ ਬਾਜ਼ਾਰ ਦੇ ਵਿੱਚ ਸੋਨੇ ਦੀ ਤੇ ਲੋਹੇ ਦੀ ਦੁਕਾਨ ਆਪਸ ਸਾਹਮੋ-ਸਾਹਮਣੇ ਸੀ। ਜੁਐਲਰ ਦੀ ਤੇ ਲੋਹੇ ਦੀ ਦੁਕਾਨ ਆਪੋਂ ਸਾਹਮਣੇ ਸੀ ਇੱਕ ਦਿਨ ਸੋਨੇ ਤੇ ਲੋਹੇ ਨੇ ਗੱਲ ਕੀਤੀ ਸੋਨੇ ਨੇ ਲੋਹੇ ਨੂੰ ਕਿਹਾ ਕਹਿੰਦਾ ਯਾਰ ਥੋੜਾ ਤੇਰੇ ਵੀ ਵਜਦਾ ਥੋੜਾ ਮੇਰੇ ਵੀ ਵਜਦਾ ਮੇਰਾ ਵੀ ਲੋਹੇ ਦਾ ਥੋੜਾ ਹੁੰਦਾ ਛੋਟਾ ਤੇਰੇ ਵੀ ਲੋਹੇ ਦਾ ਥੋੜਾ ਹੁੰਦਾ ਕਹਿੰਦਾ ਯਾਰ ਤੂੰ ਮੇਰੀ ਬਾਤ ਸੁਣੀ ਆ ਕਦੇ ਦੁਕਾਨ ਤੋਂ ਬਾਹਰ ਕਹਿੰਦਾ ਜੋ ਤੇਰੇ ਥੋੜਾ ਵਜਦਾ ਸਾਰੇ ਬਾਜ਼ਾਰ ਚ ਕਹਿੰਦਾ ਤਰਥੱਲੀ ਮੱਜ ਜਾਂਦੀ ਔਰ ਇੰਨਾ ਚੀਕਾ ਮਾਰਦਾ ਯਾਰ ਤੂੰ ਇੰਨਾ ਰੌਲਾ ਪਾਉਣਾ ਜੋ ਲੋਹੇ ਨੂੰ ਕਿਹਾ ਉਹਨੇ ਸੋਨੇ ਨੇ ਲੋਹਾ ਕਹਿੰਦਾ ਵੀਰੇ ਬਿਲਕੁਲ ਤੇਰੀ ਗੱਲ ਸੱਚੀ ਐ ਤੂੰ ਸੋਣਾ ਥੋੜਾ ਤੇਰੇ ਵੀ ਵਜਦਾ ਥੋੜਾ ਮੇਰੇ ਵੀ ਵਜਦਾ ਪਰ ਤੇਰੇ ਥੋੜਾ ਲੋਹੇ ਦਾ ਵਜਦਾ ਤੇਰਾ ਤਾਂ ਸ਼ਰੀਕ ਐ ਲੋਹਾ ਸ਼ਰੀਕ ਨੇ ਤਾਂ ਮਾਰ ਨਹੀਂ ਮਾਰਨਾ ਐ ਸ਼ਰੀਕ ਤਾਂ ਆਇਆ ਹੀ ਮਾਰਨੂ ਐ ਪਰ ਕਹਿੰਦਾ ਮੈਨੂੰ ਦੁੱਖ ਜ਼ਿਆਦੇ ਤਾਂ ਹੁੰਦਾ ਮੇਰੀਆਂ ਚੀਕਾਂ ਜ਼ਿਆਦੇ ਤਾਂ ਨਿਕਲਦੀਆਂ ਨੇ ਮੈਨੂੰ ਮੇਰੇ ਆਪਣੇ ਮਾਰਦੇ ਆ ਯਾਰ ਸੋ ਜਦੋਂ ਆਪਣੇ ਮਾਰਦੇ ਆ ਨਾ ਉਦੋਂ ਦੁੱਖ ਜ਼ਿਆਦੇ ਹੁੰਦਾ ਅੰਗਰੇਜ਼ ਤਾਂ ਲੁੱਟਣ ਆਏ ਸੀ ਉਹ ਲੁੱਟ ਗਏ ਆ 75 ਸਾਲ ਤੋਂ ਜਿਹੜੇ ਆਪਣੇ ਲੁੱਟੇ ਜਾਂਦੇ ਨੇ ਇਹਨਾਂ ਦਾ ਦੁੱਖ ਜ਼ਿਆਦੇ ਹੋਈ ਜਾਂਦਾ ਜੀ ਫਿਰ ਭਾਗੇ ਸਿੰਘ ਉਹ ਕੀ ਸੋਚਦੇ ਹੋਣਗੇ ਕਾਦੇ ਵਾਸਤੇ 33 ਸਾਲ ਦੀ ਉਮਰ ਚ ਫਾਂਸੀਆਂ ਦੇ ਰਸੇ ਚ ਉਮਲੇ ਆਹੀ ਜੁਮਲੇ ਵੀ ਕੋਈ ਰੇਤਾ ਵੇਚੀ ਜਾਵੇ ਕੋਈ ਠੇਕਾਈ ਚੱਕ ਲੈ ਇਹ ਕੋਈ ਆ ਕਰ ਲੈ ਉਹ ਕਰ ਲੈ ਆ ਆਜ਼ਾਦੀ ਦਵਾਈ ਇਹਨਾਂ ਨੇ ਸੋ ਇਸ ਕਰਕੇ ਆਪਾਂ ਆਪਣਾ ਸਮਾਜਿਕ ਫਰਜ਼ ਜ਼ਰੂਰ ਨਿਭਾਈਏ ਕੋਈ ਪੋਲੂਸ਼ਨ ਹੈ ਆਪਾਂ ਕਦੋਂ ਕਹਿੰਦੇ ਆ ਕਿ ਤੂੰ ਪੋਲੂਸ਼ਨ ਦਾ ਸਰਟੀਫਿਕੇਟ ਆਪਾਂ ਆਪ ਹੀ ਅਬਦਾ ਪਾਣੀ ਵੇਚ ਆ ਲਈ ਆਪਾਂ ਹਰ ਰੋਜ਼ ਤਾਂ ਪੜਦੇ ਆ ਬਾਣੀ ਚ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਤੇ ਆਪਾਂ ਕੀ ਕਰਦੇ ਆ ਆਪਣੇ ਘਰ ਦਾ ਕੂੜਾ ਕੰਧ ਦੇ ਪਰਲੇ ਪਾਸੇ ਛੁੱਟ ਕੇ ਕਹਿੰਦੇ ਸਫਾਈ ਹੋ ਗਈ ਪਰ ਉਧਰ ਤਾਂ ਕੰਦ ਪੈ ਗਿਆ ਨਾ ਸਫਾਈ ਤਾਂ ਉੱਦੇ ਹੋਊਗੀ ਜਿੱਦੇ ਸਾਰੇ ਸਾਰੇ ਸਮਾਜ ਚ ਸਫਾਈ ਹੋਊਗੀ ਅਸੀਂ ਹੁਣ ਮਹੱਲਾ ਕਲੀਨਿਕਾਂ ਤੇ ਹਸਪਤਾਲਾਂ ਤੇ ਪਲੱਸ ਸਕੂਲਾਂ ਤੇ ਇਨਫਰਾਸਟ੍ਰਕਚਰ ਤੇ ਬਹੁਤ ਕੰਮ ਕਰ ਰਹੇ ਹਾਂ ਜਿਹੜੇ ਪਹਿਲਾਂ ਕਦੇ ਹੋਏ ਨਹੀਂ ਤੁਸੀਂ ਹੈਰਾਨ ਹੋ ਜੂਗੇ ਅਸੀਂ ਪਾਈਪਾਂ ਪਾ ਰਹਿਆਂ ਪੁਰਾਣੀਆਂ ਕੱਸੀਆਂ ਪੁਰਾਣੀਆਂ ਨਹਿਰਾਂ ਰਜਵਾ ਹੈ ਉਹਨਾਂ ਚ ਜੁੜੀਆਂ ਪੁਰਾਣੀਆਂ ਬੰਦ ਹੋ ਗਈਆਂ ਸੀ ਉਹ ਪਾਈਪਾਂ ਪਾ ਰਿਆ ਅੰਡਰਗਰਾਉਂਡ ਮੇਰੇ ਕੋਲ ਉਹ ਵੀਡੀਓ ਆਉਂਦੀਆਂ ਨੇ ਕਿ ਲੋਕ ਕਹਿੰਦੇ ਜੀ 40 ਸਾਲ ਬਾਅਦ ਪਾਣੀ ਦੇਖਿਆ ਜੀ ਇਸ ਕੱਸੇ 40 ਸਾਲ ਬਾਅਦ ਕੋਈ ਕਹਿੰਦਾ 25 ਸਾਲ ਬਾਅਦ ਕੋਈ ਕਹਿੰਦਾ 30 ਸਾਲ ਬਾਅਦ ਸਾਡਾ ਆਪਣਾ ਪਾਣੀ ਕੋਈ ਕਿਸੇ ਨੇ ਪਰਵਾਹੀ ਨਹੀਂ ਕੀਤੀ ਜੀ ਸਰਕਾਰਾਂ ਨੇ ਵੀ ਇਹਨੂੰ ਵੀ ਚੈਨਲਾਈਜ਼ ਕਰ ਲੀਏ ਦੋ ਨਹਿਰਾਂ ਬਣ ਗਏ ਉਹਨਾਂ ਧਾਰਕਲਾਂ ਆ ਨਾਲੀਆਂ 206 ਮੈਗਾਵਾਟ ਦਾ ਇੱਕ ਡੈਮ ਬਣਾ ਲਿਆ ਅਕਤੂਬਰ ਚੱਲੂਗਾ ਨਾਲੇ ਤਾਂ 206 ਮੈਗਾਵਾਟ ਬਿਜਲੀ ਪੈਦਾ ਹੋਊ ਨਾਲੇ ਇੱਕ ਨਵੀਂ ਨਹਿਰ ਉਹ ਜਿਹੜੀ ਸਾਰੇ ਦੁਆਬੇ ਵਿੱਚ ਦੀ ਲੰਘੂ 24/7 ਚੱਲੂਗੀ ਰਾਵੀ ਦਾ ਪਾਣੀ ਰੋਕ ਕੇ ਬਣਾਇਆ ਉਹ ਤਾਂ ਇਹ ਪਲੈਨਿੰਗਾਂ ਕਹਿੰਦੇ ਆ ਨੁ ਅਜੇ ਤਾਂ ਹੁਣ ਤੁਹਾਡੇ ਜਿਹੜੀਆਂ ਲੋਕਲ ਜਿਹੜਾ ਹੈਲਥ ਇੰਸ਼ੋਰੈਂਸ ਦੀ ਗੱਲ ਕੀਤੀ ਐ ਵੀ 1 ਕਰੋੜ ਰੁਪਏ ਆਨੂੰ ਹੈਲਥ ਇੰਸ਼ੋਰੈਂਸ ਦਾ ਬਸ ਉਦੋਂ ਤਾਂ ਆਹਣੇ ਨੂੰ ਹੈਂ ਕੀ ਗੱਲ ਉਹਨੂੰ ਬਹੁਤ ਬਿਮਾਰੀ ਨਹੀਂ ਲੱਗਦੀ ਕੋਈ ਉਹਦਾ ਸਭ ਤੋਂ ਜ਼ਿਆਦਾ ਪੈਸੇ ਕਮਾਉਣੇ ਚੱਕਰਾਂ 'ਚ ਬੰਦ ਬਿਮਾਰ ਹੁੰਦਾ ਹੈ ਉਹ ਸੋ ਇਹਨੂੰ ਮੈਂ ਅੱਜ ਜੀ ਤੁਹਾਡੇ ਕੋਲ ਮੈਂ ਨਾਮ ਕਰ ਦਾਂ ਇਹਨੂੰ ਡਬਲ ਕਰ ਦਿੰਦੇ ਆ 2 ਕਰੋੜ ਕਰ ਦਿੰਦੇ ਜੀ ਇਹਨੂੰ ਜਿਹੜੀ 1 ਕਰੋੜ ਦੀ ਤੁਸੀਂ ਉਠਾਇਆ ਸੀ ਮਸਲਾ ਜੀ ਜੀ ਤਾਂ ਤੇ ਦੂਜਾ ਜੀ ਉਹ ਜਿਹੜੀ ਜਗ੍ਹਾ ਪਈ ਐ ਹੁਸ਼ਾਹਪੁਰ ਚ ਗਊਸ਼ਾਲਾ ਬਾਜ਼ਾਰ ਚ ਜਿੱਥੇ ਮਾਰਕੀਟ ਕਮੇਟੀ ਦੀ ਜਗ੍ਹਾ ਐ ਮੈਂ ਪੁੱਛ ਲਿਆ ਡੀਸੀ ਨੂੰ ਵੀ ਜਦੋਂ ਉੱਥੇ ਕੋਈ ਕੰਮ ਹੀ ਨਹੀਂ ਰੁਕਦਾ ਉੱਥੇ ਗੱਡੀਆਂ ਖੜਾਉਣ ਨਾਲ ਫਿਰ ਆਪਾਂ ਜਿੰਦੇ ਕਿਉਂ ਲਈਏ ਵੀ ਠੀਕ ਹੈ ਨਾ ਸੋ ਅੱਜ ਹੀ ਉਹ ਜਿੰਦੇ ਖੁੱਲ ਜਾਣਗੇ ਕੱਲ ਨੂੰ ਗੱਡੀਆਂ ਉਥੇ ਪਾਰਕ ਕਰ ਕਰੇਗਾ ਬੀਬੀਐਮਬੀ ਵਾਲਾ ਹਸਪੀਟਲ ਤਲਵਾੜੇ ਵਾਲੀ ਗੱਲ ਕਰਦੇ ਮੈਂ ਆਪ ਜਾ ਕੇ ਆਇਆ ਸੀਗਾ ਮੈਨੂੰ ਪਤਾ ਹੈ ਬਹੁਤ ਸ਼ਾਨਦਾਰ ਬਿਲਡਿੰਗ ਹੈ ਪਰ ਦਿੱਕਤ ਹੋਈ ਹੈ ਕਿ ਨਾ ਮਸ਼ੀਨਾਂ ਨੇ ਨਾ ਡਾਕਟਰ ਨੇ ਨਾ ਮਰੀਜ਼ ਨੇ ਕੋਈ ਨਾਂ ਨਹੀਂ ਹਸਤਾਲ ਹੈ ਬੀਬੀਐਮਬੀ ਨਾਲ ਸਰਾਂ ਸਾਹਿਬ ਬੀਬੀਐਮਬੀ ਦੇ ਅਸਰੰਗ ਜਿਹੜੇ ਆਪਣਾ ਅਧਿਕਾਰੀ ਨੇ ਵੱਡੇ ਉਹਨੂੰ ਬੁਲਾਓ ਜਿਹੜਾ ਆਪਣਾ ਆਪ 65% ਆਪਣਾ ਕੋਟਾ ਹੈ ਜਿੰਨੇ ਵੀ ਡਾਕਟਰ ਚਾਹੀਦੇ ਨੇ ਇਹ ਵੱਧ ਵੀ ਚਾਹੀਦਾ ਆਪਾਂ ਦੇ ਦਾਂਗੇ ਕਿਉਂਕਿ ਉਹ ਉਹ ਏਰੀਆ ਜਿਹੜਾ ਨਾ ਸੱਚੀ ਮੁੱਚੀ ਉੱਥੇ ਦਾ ਮਤਲਬ ਜੇ ਇੱਕ ਵਾਰੀ ਜਵਾਬ ਮਿਲ ਗਿਆ ਡਾਕਟਰ ਤੋਂ ਤਾਂ ਦੋ ਤਿੰਨ ਘੰਟੇ ਤੱਕ ਤੁਸੀਂ ਕਿਸੇ ਵੀ ਹਸਪਤਾਲ 'ਤੇ ਜਾ ਹੀ ਨਹੀਂ ਸਕਦੇ ਸੋ ਆਪਾਂ ਹਲਤੇ ਹੋ ਕਰ ਰਹੇ ਆ ਤਾਂ ਬੀਵੀਐਮਬੀ ਜਿਹੜਾ ਉਹਦੇ 'ਚ ਆਪਣਾ ਹਿੱਸਾ ਹੈ ਬਕਾਇਦਾ ਆਪਣਾ ਵੱਡਾ ਹਿੱਸਾ ਹੈ ਤੇ ਤੁਸੀਂ ਇਹ ਹਸਪਤਾਲ ਦਾ ਹੁਣ ਉਹਦੇ ਘਾਟਣ ਵਾਲੇ ਦਿਨ ਮੇਰੇ ਨਾਲ ਆਉਦੇ ਹੁਣ ਠੀਕ ਹੈ ਨਾ ਉਹਨਾਂ ਚਿਰ ਤੁਸੀਂ ਫਿਰ ਮੈਨੂੰ ਮਿਲਿਓ ਨਾ ਭਾਵੇਂ ਇਹ ਕੰਮ ਕਰਾ ਕੇ ਦਿਓ ਇਹ ਦੇਖੋ ਜੀ ਵੀ ਕੇ ਇੱਕ ਅੱਗੇ ਆ ਜੀ ਅੱਗੇ ਆ ਜੀ ਥਰਮਲ ਪਲੈਂਟ ਖਰੀਦਣ ਦਾ ਕੰਮ ਸਭ ਤੋਂ ਵੱਡਾ ਰੋਲ ਸਰਾਹ ਸਾਹਿਬ ਦਾ ਜੀ ਜਿਹੜੇ ਕਿ ਬਲਦੇਵ ਸਿੰਘ ਸਰਾਹ ਜਿਹੜੇ ਬਿਜਲੀ ਬੋਰਡ ਦੇ ਸੀਐਮਡੀ ਨੇ ਸੋ ਇਹ ਕਰਾ ਕੇ ਦੇਣਾ ਜੀ ਬਾਕੀ ਮੰਡੀ ਦੀ ਗੱਲ ਕਰਦੇ ਹੋ ਤੁਸੀਂ ਮੰਡੀ ਬਿਲਕੁਲ ਸ ਬਹੁਤ ਸਾਰੇ ਸ਼ਹਿਰਾਂ ਚ ਮੰਡੀਆਂ ਅੰਦਰ ਹੋ ਗਈਆਂ ਜਾਮ ਲੱਗਣ ਲੱਗੇ ਤੇ ਉਹਦੇ ਵਿੱਚ ਅਸੀਂ ਪਲਾਨ ਕਰ ਰਹੇ ਹਾਂ ਅਗਲੀ ਪਲੈਨਿੰਗ ਦੇ ਵਿੱਚ ਤੁਹਾਡੀ ਮੰਡੀ ਵੀ ਜਿਹੜੀ ਹੈ ਨਾਰਿੰਗ ਸਾਹਿਬ ਨੇ ਜਿਹੜੀ ਗੱਲ ਕਹੀ ਸੀ ਤੁਹਾਡੀ ਮੰਡੀ ਜਿਹੜੀ ਹੈ ਉਹ ਬਕਾਇਦਾ ਤੌਰ ਤੇ ਬਾਹਰ ਵੀ ਲੈ ਕੇ ਜਾਵਾਂਗੇ ਤੇ ਸ਼ਾਨਦਾਰ ਉੱਥੇ ਫੈਸਿਲਟੀਆਂ ਵੀ ਬਣਾਵਾਂਗੇ ਉਹ ਨਹੀਂ ਕਿ ਕੱਲਾ ਇੱਟਾਂ ਲਾਦਿਆਂ ਤੇ ਮੰਡੀ ਬਣ ਗਈ ਬਕਾਇਦਾ ਉੱਥੇ ਬੈਠਣ ਵਾਸਤੇ ਜਿਵੇਂ ਕਚਹਿਰੀਆਂ ਚ ਵਕੀਲਾਂ ਦੇ ਜਿਹੜੇ ਆਪਦੇ ਆਪ ਚੈਂਬਰ ਹੁੰਦੇ ਨੇ ਇਸ ਤਰ੍ਹਾਂ ਬੈਠਣ ਵਾਸਤੇ ਵੀ ਜਗ੍ਹਾ ਹੋਵੇ ਕਿਸਾਨਾਂ ਦੇ ਬੈਠਣ ਵਾਸਤੇ ਜਗ੍ਹਾ ਹੋਵੇ ਪਾਣੀ ਪੀਣ ਦਾ ਪ੍ਰਬੰਧ ਹੋਵੇ ਟਾਇਲਟ ਹੋਵੇ ਮਾਡਰਨ ਮੰਡੀ ਬਣਾਵਾਂਗੇ ਜੇ ਟਾਇਲਟ ਦਾ ਬਾਥਰੂਮ ਦਾ ਪ੍ਰਬੰਧ ਹੋਵੇ ਸੋ ਬਿਲਕੁਲ ਤੁਹਾਡੀ ਗੱਲ ਜਿਹੜੀ ਸਹੀ ਹੈ ਤੇ ਉਹ ਸਾਡੇ ਆਲਰੇਡੀ ਪਲਾਨ ਚ ਹੈ ਸਾਡੇ ਚ ਹਾਂਜੀ ਤੇ ਨਵੀਂ ਮੰਡੀ ਬਣ ਜੂਗੀ ਸੋ ਬਾਕੀ ਦੁਕਾਨਦਾਰਾਂ ਦੇ ਤੁਸੀਂ ਬਿੱਲ ਦੀ ਗੱਲ ਕੀਤੀ ਹੈ ਕਿ ਉਹਨਾਂ ਨੂੰ ਇੰਡਸਟਰੀ ਦੇ ਵਿੱਚ ਜੋੜਿਆ ਜਾਵੇ ਇਹਦੇ ਤੇ ਅਸੀਂ ਕਿਉਂਕਿ ਇਹ ਪਾਲਿਸੀ ਮੈਟਰ ਹੈ ਅਸੀਂ ਜਿਹੜਾ ਬਿਜਲੀ ਬੋਰਡ ਦਾ ਟ੍ਰਿਬਿਊਨਲ ਹੈ ਉਹਨੂੰ ਅਸੀਂ ਬੁਲਾ ਲੈਨੇ ਆ ਕਿ ਕਿਸ ਲੈਵਲ ਤੱਕ ਆਪਾਂ ਵਪਾਰੀ ਨੂੰ ਛੋਟੇ ਵਪਾਰੀ ਨੂੰ ਕਿਸ ਲੈਵਲ ਤੱਕ ਆਪਾਂ ਲੈ ਸਕਦੇ ਹਾਂ ਇੰਡਸਟਰੀਅਲ ਜਿਹੜੇ ਉਹ ਉਹਦੇ ਵਿੱਚ ਜੋ ਵੀ ਤੁਹਾਡੀ ਮੰਗ ਹੈ ਸੋ ਇਹ ਨੋਟ ਕਰ ਲਿਓ ਬਸਰਾ ਸਾਹਿਬ ਆਉਣ ਵਾਲੇ ਦਿਨਾਂ 'ਚ ਠੀਕ ਹੈ ਨਾ ਸੋ ਬਾਕੀ ਤੁਹਾਡਾ ਅਸ਼ੀਰਵਾਦ ਤੁਹਾਡਾ ਪਿਆਰ ਉਹਦੇ ਵਾਸਤੇ ਤਾਂ ਮੈਂ ਮੈਨੂੰ ਲੱਗਦਾ ਜਿੰਨਾ ਪਿਆਰ ਤੁਸੀਂ ਮੈਨੂੰ ਦੇਤਾ ਜੇ ਮੈਂ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਹਿਣ ਲੱਗ ਜਾ ਤਾਂ ਵੀ ਕਈ ਜਨਮ ਲੱਗਣਗੇ ਜੀ ਤੁਹਾਡੇ ਪਿਆਰ ਦਾ ਕਰਜ਼ਾ ਮੋੜਨ ਵਾਸਤੇ ਆਮ ਘਰਾਂ 'ਚੋਂ ਉੱਠਿਆ 10ਵੀਂ ਤੱਕ ਸਾਈਕਲ ਤੇ 11ਵੀਂ 12ਵੀਂ ਬਸ ਦੀ ਛੱਤ ਤੇ ਚਲੋ ਉਹ ਤੁਸੀਂ ਕਿਰਪਾ ਕਰਤੀ ਕਿ ਜਦੋਂ ਮੈਂ ਬੀਕਾਮ ਬਣ ਬੀਕਾਮ ਟੂਥ ਸੀਗਾ ਉਦੋਂ ਤੱਕ ਮੈਂ ਸਟਾਰ ਬਣ ਗਿਆ ਮੈਂ ਕਾਮਰਸ ਕੀਤੀ ਹੋਈ ਐ ਤੇ ਕਲਾਕਾਰ ਬਣਾਤੇ ਛੋਟੇ ਜਿਹੇ ਪਿੰਡ ਚੋਂ ਉਤੋਂ ਬਾਅਦ ਦਿਲ ਚ ਤਮੰਨਾ ਆਈ ਭਵੰਤਮਾਨਾ ਹਾਸੇ ਵੀ ਤਾਂ ਹੀਓ ਚੰਗੇ ਲੱਗਦੇ ਨੇ ਜੋ ਲੋਕਾਂ ਚੁੱਲ੍ਹੇ ਚ ਅੱਗ ਮੱਚਦੀ ਹੋਊਗੀ ਲੋਕਾਂ ਦੇ ਚੁੱਲ੍ਹੇ ਦੀ ਅੱਗ ਤਾਂ ਬੁਝੀ ਜਾਂਦੀ ਐ ਮੁੰਡੇ ਤਾਂ ਭੱਜੀ ਜਾਂਦੇ ਐ ਸਾਰੇ ਬਾਹਰਲੇ ਮੁਲਕਾਂ ਨੂੰ ਮੁੰਡੇ ਕੁੜੀਆਂ ਆਜਾ ਵੀ ਕਰੀਏ ਇਹਨਾਂ ਤੋਂ ਹੋਣਾ ਨਹੀਂ ਆਜਾ ਤੂੰ ਹੀ ਵੜ ਕੇ ਦੇਖ ਲੈ ਵਿੱਚ ਫਿਰ ਕਿਉਂਕਿ ਜੇ ਫਸਲ ਨੂੰ ਸੰਡੀ ਲੱਗ ਜੇ ਰੋੜੇ ਮਾਰ ਕੇ ਬਾਹਰੋਂ ਜਾਂ ਰੋਲਾ ਪਾ ਕੇ ਨਹੀਂ ਹਟਦੀ ਸਪਰੇ ਦੀ ਢੋਲੀ ਲੈ ਕੇ ਅੰਦਰ ਵਰਨਾ ਪੈਂਦਾ ਸੋ ਮੈਂ ਫੈਸਲਾ ਕੀਤਾ ਕਿ ਮੈਂ ਅੰਦਰ ਬੜੂੰਗਾ ਸਿਸਟਮ ਦੇ ਤੁਸੀਂ ਮੇਰਾ ਸਾਥ ਦਿਓ ਤੁਸੀਂ ਇੰਨਾ ਸਾਥ ਦਿੱਤਾ ਕਿ ਕਦੇ-ਕਦੇ ਤਾਂ ਮੈਂ ਮੈਨੂੰ ਮਤਲਬ ਮੈਂ ਯਕੀਨ ਹੀ ਨਹੀਂ ਆਉਂਦਾ ਕਿ ਇੱਕ 8 ਸਾਲਾਂ ਚ ਸਿਰਫ 8 ਸਾਲਾਂ ਚ ਮਾਤਰਾ 8 ਸਾਲਾਂ ਦੀ 14 ਤੋਂ ਬਾਈ 8 ਸਾਲਾਂ ਚ ਤੁਸੀਂ ਇੰਨਾ ਯਕੀਨ ਮੇਰੇ ਤੇ ਕੀਤਾ ਕਿ ਤੁਸੀਂ ਮੇਰੇ ਨਾਂ ਤੇ ਆਪ ਵੱਡੇ ਵੱਡੇ ਤਨੁੰਦਰ ਕਾਰ ਘਰ ਹੀ ਬਿਠਾ ਤੇ ਟੱਬਰਾਂ ਦੇ ਕਬਰ 8 ਸਾਲਾਂ ਚ ਫਿਰ ਮੇਰੀ ਫਿਰ ਮੇਰੇ ਤੋਂ ਐਕਸਪੈਕਟੇਸ਼ਨ ਵੱਧ ਗਈ ਵੀ ਸ਼ਾਇਦ ਰਾਤ ਰਤ ਹੋਣਗੇ ਕੰਮ ਹੋਣਗੇ ਹੌਲੀ ਹੋਣਗੇ ਉਹਦਾ ਉਹਦਾ ਪਹਿਲਾਂ ਉਹ ਤਾਂ ਕੰਮ ਦਾ ਦੇਖਦੇ ਵੀ ਕਿਵੇਂ ਕਰਦਾ ਹੈ ਗਲਤੀ ਕਿੱਥੇ ਹੈ ਜੜ ਲੱਭੀ ਹੈ ਨਾ ਸਪਰੇਅ ਪੱਤਿਆਂ ਤੇ ਕਰ ਜਾਈਏ ਸੌਂਗ ਜੜਾਂ 'ਚ ਲੱਗੀ ਹੋਵੇ ਕੀ ਫਾਇਦਾ ਹੋਇਆ ਉਹਦਾ ਜੜ ਲੱਭਦੀ ਹੈ ਜੜਾ ਸੀ ਕਿਵੇਂ ਮੈਂ ਤੁਹਾਨੂੰ ਇੱਕ ਗ੍ਰੈਂਪਲ ਦਿੰਦਾ ਇੱਕ ਕਮਾਲ ਹੈ ਕਈ ਵਾਰ ਤਾਂ ਉਹ નિਸ਼ਚਿਤ ਤਰੀਕਿਆਂ ਨੂੰ ਵੀ ਮਤਲਬ ਦਾਤ ਦੇਣ ਦਾ ਜੀ ਦਿਲ ਕਰਦਾ ਰਹਿੰਦਾ ਇੱਕ ਤਸਕੀਲਦਾਰ ਦੀ ਸਾਡੇ ਕੋਲੇ ਆ ਗਈ ਰਿਪੋਰਟ ਵੀ ਇਹ ਪੈਸੇ ਲੈਂਦਾ ਰਿਸ਼ਤੀਆਂ ਤੁਸੀਂ ਕਹਿੰਦੇ ਅੱਛਾ ਹੀ ਹਨਾ ਜੀ ਅabhi ਕੈਮਰੇ ਲਾ ਦੇ ਉਹਦੇ ਦਫ਼ਤਰ 'ਚ ਕੋਈ ਪੈਸਾ ਨਹੀਂ ਲਿਆ ਜੀ ਉਹਨੇ ਇੱਕ ਦਿਨ ਦੋ ਦਿਨ ਤਿੰਨ ਦਿਨ ਕੋਈ ਪੈਸਾ ਨਹੀਂ ਲਿਆ ਨੇ ਪਰ ਹਾਂ ਇੱਕ ਚੌਥੀ ਪੰਜਵੀਂ ਰਿਸ਼ਤੀਆਂ ਵਾਪਸ ਜ਼ਰੂਰ ਕਰ ਦਿੰਦਾ ਸੀ ਥੋੜਾ ਜਿਹਾ ਪੜ ਕੇ ਕੋਈ ਗਲਤੀ ਹੋਣੀ ਐ ਇਸ ਵਿੱਚ ਗਲਤੀ ਹੋਣੀ ਕੋਈ ਤੇ ਪੈਸੇ ਤਾਂ ਲੈਂਦਾ ਨਹੀਂ ਯਾਰ ਇਹ ਤਾਂ ਲੋਕ ਕਹਿੰਦੇ ਲੈਂਦਾ ਜੀ ਅਸੀਂ ਲਿਖ ਕੇ ਦੇਣ ਨੂੰ ਤਿਆਰ ਹਾਂ ਅਸੀਂ ਕਿਹਾ ਵੀ ਘਰ ਇਹ ਦੇਖ ਲੈਣੇ ਕੈਮਰਾ ਲਾ ਕੇ ਸਰਕਾਰੀ ਘਰ ਮੂਰੇ ਵੀ ਉੱਥੇ ਆਉਂਦੇ ਉਹਨੇ ਕਿ ਫਿਰ ਬਾਅਦ ਚ ਬੁਲਾਉਦਾ ਹਾਂ ਉੱਥੇ ਵੀ ਨਹੀਂ ਕੋਈ ਆਇਆ ਜੀ ਇਹ ਬੜਾ ਪੰਗਾ ਪੈ ਗਿਆ ਕਿੱਥੋਂ ਕਿਵੇਂ ਲੈਂਦਾ ਪੈਸੇ ਮੈਂ ਜੜਾਂ ਤੱਕ ਜਾਣ ਦੀ ਗੱਲ ਕਰਾਂ ਮੇਂ ਵੀਡੀਓ ਮੇਰੇ ਕੋਲ ਹੁੰਦੀਆਂ ਨੇ ਮੇਰੇ ਕੋਲ ਡੈਸ਼ਬੋਰਡ ਸੀਐਮ ਦਾ ਡੈਸ਼ਬੋਰਡ ਹੈ ਮੈਂ ਜਦੋਂ ਮਰਜ਼ੀ ਚੈੱਕ ਕਰ ਸਕਦਾ ਕਿ ਅੱਜ ਮੁਕੇਰੀਆਂ ਤਹਿਸੀਲ ਚ ਕਿੰਨੀਆਂ ਰਿਸ਼ਤੀਆਂ ਹੋਈਆਂ ਨੇ ਕਿੰਨੀਆਂ ਹਜੇ ਪਈਆਂ ਨੇ ਤਸੀਹਦਾਰ ਬੈਠਾ ਜਾਂ ਨਹੀਂ ਚਲਾ ਗਿਆ ਸਭ ਪਰੇ ਮੇਰੇ ਕੋਲ ਰਿਕਾਰਡ ਹੈ ਮੈਂ ਉਹਦੀ ਵੀ ਜਿਹੜੀ ਫੋਨ ਕਰਕੇ ਪਤਾ ਕਰ ਸਕਦਾ ਤੂੰ ਅੱਜ ਆਇਆ ਕਿਉਂ ਨਹੀਂ ਅੱਜ 12 ਵਜੇ ਤੱਕ ਕੌਣ ਹੈ ਸੀਟ ਤੇ ਤੇ ਕਿਧਾਂ ਤੇ ਰਿਸ਼ਤੀਆਂ ਕੌਣ ਕਰ ਰਿਹਾ ਫਿਰ ਸੋ ਡੈਸ਼ਬੋਰਡ ਚ ਮੈਂ ਕਹ ਦੁਬਾਰੇ ਦੇਖੋ ਯਾਰ ਤਹਿਸੀਲਦਾਰ ਵਾਲੀ ਜਿਹੜੀ ਰਿਸ਼ਤੀਆਂ ਕਰਨ ਵਾਲੀ ਉਹ ਤੀਜੀ ਚੌਥੀ ਰਿਸਟਰੀ ਵਾਪਸ ਕਰ ਦਿੰਦਾ ਸੀ ਫਿਰ ਇਸਕੇ ਇਦੂ ਗਾਹ ਕਰ ਇਹਨੂੰ ਵਾਪਸ ਕਰਕੇ ਕਿੱਥੇ ਜਾਂਦਾ ਬੰਦਾ ਉਹ ਉਹਦਾ ਬੰਦਾ ਹੀ ਜਿਹੜਾ ਤਸਿਲਦਾਰ ਆਫਿਸ ਦਾ ਉਹ ਬੰਦੇ ਨੂੰ ਲੈ ਜਾਂਦਾ ਸੀ ਬਾਹਰ ਕਰਾਉਣੀ ਐ ਰਿਸਤੀ ਹਾਂ ਹਾਂ ਮੋੜਤੀ ਆ 12 ਨੰਬਰ ਚ ਲੱਜਿਆ 12 ਨੰਬਰ 'ਚ ਕੋਈ ਮੁੰਡਾ ਬੈਠਾ ਹੈ ਉਹਨੇ ਦੇਖੀ ਓਏ ਹੋਏ ਇਹ ਕੀ ਤੋਂ ਲਖਾਈ ਬੈਠਾ ਹੈ ਇਹ ਨਹੀਂ ਹੋਣੀ ਕਰਾਉਣੀ ਐ ਹਾਂ 23 ਨੰਬਰ ਚ ਲੱਜਿਆ ਕਿਹੇ ਨੰਬਰ ਚ ਗਿਆ ਉਹ ਕਹਿੰਦਾ 50000 ਚ ਗੱਲ ਉਹ ਕਹਿੰਦਾ ਯਾਰ ਇਹ ਨਹੀਂ ਤਾਂ ਕਾ ਪਾਦ ਦੇ ਨੇ ਚਲੋ ਜੀ 35 ਚ ਨਿਬੜ ਗਈ ਕਹਿੰਦਾ ਫਿਰ ਐ ਕਰ 12 ਨੰਬਰ ਚ ਦੁਬਾਰੇ ਚਲੇ ਜਾ ਮੈਂ ਉਹਨੂੰ ਵਟਸਐਪ ਕਰ ਦੇਣਾ ਉਹਨੇ ਉਹਨੂੰ ਵਟਸਐਪ ਕਰਤਾ 12 ਨੰਬਰ ਵਾਲੇ ਨੇ ਰਜਿਸਟਰੀ ਦੁਆਰੇ ਲਿਖੀ ਉਹ ਰਜਿਸਟਰੀ ਦੇ ਵਿੱਚ ਹੀ ਲਿਖ ਦਿੰਦਾ ਸੀ ਕਿ ਪੈਸੇ ਆ ਗਏ ਕਿਉਂਕਿ ਉਹਦੀ ਉਹਦੀ ਲੈਂਗੁਏਜ ਕਿਹੜੀ ਹੈ ਉਰਦੂ ਬਾਰਕਵਾ ਬਾਰ ਹਕੂਕ ਬਾਰ ਰਕਮ ਬਾ ਵਸੂਲ ਉਹ ਪੜ ਲੈਂਦਾ ਸੀ ਵੀ ਹਾਂ ਹਾਂ ਠੀਕ ਆ ਗਿਆ ਠੀਕ ਆ ਗਿਆ ਤੇ ਜਦੋਂ ਅਸੀਂ ਕਹਿੰਦੇ ਘਰ ਦੇ ਗੱਡੋ ਹਰ ਰੋਜ਼ ਘਰੇ ਉਹ ਦੋਨੇ ਜਾਂਦੇ ਸੀ 12 ਨੰਬਰ ਤੇ 23 ਨੰਬਰ ਵਾਲੇ ਵੀ ਐਨੇ ਭੇਜੇ ਸੀ ਆ ਜਾ ਲਓ ਐਨੇ ਤੁਹਾਡੇ ਅੱਜ ਐਵੇਂ ਫੜਿਆ ਜੀ ਉਹ ਜੜਚ ਜਾ ਕੇ ਬੜੀ ਫੇਰ ਬਤਾ ਲਗੂਗਾ ਨਾ ਹੁਣ ਅਸੀਂ ਕਹਤਾ ਹੁਣ ਸਾਲ ਕਹਤਾ ਵੀ ਭਾਈ ਜੇ ਤੁਸੀਂ ਦਫ਼ਤਰ ਜਾਓਗੇ ਕਿਤੇ ਕਢ ਦੋ ਕੋਈ ਪੈਸੇ ਮੰਗੇ ਅਫਸਰ ਜਾਂ ਕੋਈ ਬਾਬੂ ਮਨਾ ਨਹੀਂ ਕਰਨਾ ਜੇਬ ਚ ਟਕਾਉਣਾ ਹੈ ਮੋਬਾਈਲ ਕਢ ਲੈਣਾ ਹੈ ਵੀਡੀਓ ਜਾਂ ਫਿਰ ਉਹਦੀ ਫੋਟੋ ਸਾਨੂੰ ਇਸ ਨੰਬਰ ਤੇ ਭੇਜ ਦਿਓ ਬਾਕੀ ਕੰਮ ਸਾਡਾ ਹੈ